ਉਹ ਬਾਹਰ ਸੱਜਣ ਕੋਈ ਆਇਆ ਤੇ ਉਹ ਗੁਰਦੁਆਰੇ ਦਾ ਪ੍ਰਧਾਨ ਮਿਲ ਗਿਆ, ਉਹ ਵੀ ਉਹਦਾ ਮਿੱਤਰ ਸੀ। ਉਹ ਕਹਿੰਦਾ, ਤੁਸੀਂ ਕਿੱਧਰ ਸਰਦਾਰ ਜੀ? ਕਹਿੰਦਾ, ਮੈਂ ਕੀਰਤਨੀ ਜਥਾ ਆਇਆ, ਉਹਨੂੰ ਮਿਲਣ ਚੱਲਿਆ, ਬੜਾ ਸੋਹਣਾ ਕੀਰਤਨ ਕਰਦੇ ਨੇ। ਕਹਿੰਦਾ, ਚਲੋ ਵਧੀਆ ਗੱਲ, ਅਸੀਂ ਬੁਲਾਏ ਨੇ। ਕਹਿੰਦਾ, ਹਾਂਜੀ ਹਾਂਜੀ, ਤੁਸੀਂ ਗੁਰਦੁਆਰੇ ਬੁਲਾਏ ਨੇ ਤੇ ਮੈਨੂੰ ਪਤਾ ਲੱਗਾ, ਮੈਂ ਕੀਰਤਨੀਆਂ ਨੂੰ ਮਿਲਣ ਚੱਲਣਾ ਕਮਰੇ 'ਚ। ਤੇ ਉਹ ਬੰਦਾ ਕਹਿੰਦਾ, ਸਰਦਾਰ ਜੀ, ਕਹਿੰਦਾ ਪ੍ਰਧਾਨ ਜੀ ਤੁਸੀਂ ਵੀ ਆ ਜਾਓ, ਆਪਾਂ ਮਿਲ ਆਉਂਦੇ ਕੀਰਤਨੀਆਂ। ਕਹਿੰਦਾ, ਨਹੀਂ ਨਹੀਂ, ਤੁਸੀਂ ਜਾਇਓ। ਕਹਿੰਦਾ, ਨਹੀਂ, ਤੁਸੀਂ ਵੀ ਆ ਜਾਓ ਪ੍ਰਧਾਨ ਜੀ, ਕਿਉਂਕਿ ਆਪਸ ਵਿੱਚ ਮਿੱਤਰ ਸੀ। ਕਹਿੰਦਾ, ਪ੍ਰਧਾਨ ਜੀ ਤੁਸੀਂ ਵੀ ਆ ਜਾਓ, ਕੀਰਤਨੀ ਜਥਾ ਏਡੀ ਦੂਰੋਂ ਆਇਆ, ਆਪਾਂ ਮਿਲ ਆਈਏ। ਤੇ ਮੋਹਰਿਓਂ ਪ੍ਰਧਾਨ ਪਤਾ ਕੀ ਕਹਿੰਦਾ? ਕਹਿੰਦਾ, ਨਹੀਂ ਨਹੀਂ, ਮੇਰਾ ਸਟੇਟਸ ਹੋਰ ਹੈ। ਹੱਦ ਹੋ ਗਈ ਗੱਲ ਵਾਲੀ, ਮੈਂ ਪ੍ਰਧਾਨ ਹੋ ਕੇ ਕਮਰੇ 'ਚ ਥੋੜ੍ਹੀ ਮਿਲਣ ਜਾਵਾਂਗਾ। ਕਹਿੰਦਾ, ਨਹੀਂ ਨਹੀਂ, ਮੈਂ ਸਟੇਟਸ ਦੇਖਣਾ ਪੈਂਦਾ। ਕਹਿੰਦਾ, ਤੁਸੀਂ ਜਾਇਓ। ਉਹਨੇ ਜਦੋਂ ਗੱਲ ਦੱਸੀ, ਮੈਂ ਬੜਾ ਹੈਰਾਨ ਹੋਇਆ। ਉਹ ਸੱਜਣੋ, ਜਿੱਥੇ ਖਲੋ ਕੇ ਕਹਿੰਦੇ ਉਹ ਸਟੇਟਸ ਵੇਖਣਾ ਪੈਂਦਾ, ਇੱਥੋਂ ਤਾਂ ਰੋਜ਼ ਆਵਾਜ਼ ਆਉਂਦੀ ਹੈ, ਜਿੰਨੀ ਦੇਰ ਤੂੰ ਚਰਨ ਧੂੜ ਨਹੀਂ ਬਣਦਾ, ਤੈਨੂੰ ਗੁਰੂ ਨੇ ਗਲ ਨਾਲ ਨਹੀਂ ਲਾਉਣਾ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਜਿੱਥੇ ਤੂੰ ਕਹਿੰਦਾ ਸਟੇਟਸ ਵੇਖਣਾ ਪੈਂਦਾ, ਉੱਥੋਂ ਆਵਾਜ਼ ਆਉਂਦੀ, ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਭਾਰ ਲੰਘਾਏ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਜਿੱਥੇ ਗੁਰਸਿੱਖਾਂ ਦੀ ਚਰਨ ਧੂੜ ਮੰਗਣੀ, ਆਪਾਂ ਸਟੇਟਸ ਲੱਭੀ ਜਾਂਦੇ, ਮੇਰਾ ਸਟੇਟਸ ਹੋਰ ਹੈ, ਮੈਂ ਥੋੜੀ ਕਿਸੇ ਨੂੰ ਮਿਲਾਂਗਾ। ਨਹੀਂ, ਹੱਸ ਕੇ ਠਾਕੁਰ ਬੋਲਿਆ, ਰੱਬ ਵੀ ਹੱਸ ਕੇ ਬੋਲਿਆ ਮੋਹਰਿਆ ਕੀ ਕਹਿੰਦੇ, ਹੱਸ ਕੇ ਠਾਕੁਰ ਬੋਲਿਆ, ਨਾਮਦੇਵ ਨੂੰ ਕਹਿ ਸਮਝਾਵੇ। ਨਾਮਦੇਵ ਜੀ ਨੂੰ ਰੱਬ ਹੱਸ ਕੇ ਬੋਲੇ, ਕਹਿੰਦੇ ਨਾਮਦੇਵ ਤਰਲੋਚਨ ਨੂੰ ਇੱਕ ਗੱਲ ਸਮਝਾ ਦੇ, ਦਰਸ਼ਨ ਦੇ ਦਾਂਗੇ ਅਸੀਂ। ਕਹਿੰਦੇ ਮਹਾਰਾਜ ਦੱਸੋ ਕੀ ਕਹਿਣਾ ਹੈ? ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਹੱਸ ਕੇ ਠਾਕੁਰ ਬੋਲਿਆ, ਨਾਮਦੇਵ ਨੂੰ ਕਹਿ ਸਮਝਾਵੇ, ਹਉ ਅਧੀਨ ਹਾਂ ਭਗਤ ਦੇ, ਪਹੁੰਚ ਨਾ ਹੰਗਾ ਭਗਤੀ ਦਾਵੇ। ਕਹਿੰਦੇ ਤਰਲੋਚਨ ਨੂੰ ਦੱਸ ਦੇਈਂ, ਮੈਂ ਭਗਤੀ ਕਰਨ ਵਾਲਿਆਂ ਦੇ ਅਧੀਨ ਹਾਂ, ਪਰ ਕੋਈ ਭਗਤੀ ਕਰਕੇ ਦਾਅਵਾ ਕਰੇ ਉਹਨੂੰ ਮੈਂ ਦਰਸ਼ਨ ਨਹੀਂ ਦਿੰਦਾ। ਤਰਲੋਚਨ ਦਾਅਵੇ ਕਰਦਾ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠਦਾ, ਤਰਲੋਚਨ ਦਾਅਵਾ ਕਰਦਾ ਮੈਂ ਵੀ ਅੰਮ੍ਰਿਤ ਵੇਲੇ ਉੱਠਦਾ। ਕਹਿੰਦੇ ਤਰਲੋਚਨ ਦੇ ਦਾਅਵੇ ਕਰਕੇ ਦਰਸ਼ਨ ਨਹੀਂ, ਇੱਕ ਤਾਂ ਉਹਨੂੰ ਕਹੇ ਭਗਤੀ ਕਰਕੇ ਦਾਅਵਾ ਛੱਡ ਦੇਵੇ, ਤੇ ਦੂਜਾ ਇੱਕ ਕਮੀ ਹੋਰ ਹੈ। ਕਹਿੰਦੇ ਜੀ ਉਹ ਕੀ? ਕਹਿੰਦੇ ਤਰਲੋਚਨ ਨੂੰ ਦੱਸ ਦੇਈਂ, ਕੋਈ ਹੋਏ ਵਿਚੋਲਾ ਆਣ ਮਿਲਾਵੇ। ਉਹਨੂੰ ਦੱਸ ਦੇਈਂ, ਕੋਈ ਵਿਚੋਲਾ ਪਾਵੇ ਵਿੱਚ, ਮੈਂ ਬਿਨਾਂ ਗੁਰੂ ਵਿਚੋਲੇ ਤੋਂ ਦਰਸ਼ਨ ਨਹੀਂ ਦਿੰਦਾ। ਉਹਨੂੰ ਕਹੇ ਗੁਰੂ ਵਿਚੋਲਾ ਪਾ ਵਿੱਚ ਕੋਈ। ਕਹਿੰਦੇ ਮਹਾਰਾਜ ਸੱਚ ਵਚਨ। ਜਦੋਂ ਅਗਲੇ ਦਿਨ ਤਰਲੋਚਨ ਮਿਲੇ ਨਾ, ਨਾਮਦੇਵ ਕਹਿੰਦੇ ਵੀ ਰੱਬ ਜੀ ਨਾਲ ਗੱਲ ਹੋਈ ਸੀ ਤੇਰੀ, ਤੇਰੇ ਬਾਰੇ ਗੱਲ ਹੋਈ ਸੀ ਵੀ ਤੇਰੀ ਵਾਰੀ ਰੱਬ ਨਾਲ। ਕਹਿੰਦੇ ਕੀ ਗੱਲ ਹੋਈ? ਕਹਿੰਦੇ ਰੱਬ ਨੇ ਕਿਹਾ ਤਰਲੋਚਨ ਨੂੰ ਦਰਸ਼ਨ ਦੇ ਦਾਂਗੇ, ਤਰਲੋਚਨ ਨੂੰ ਕਹੋ ਦਾਅਵਾ ਛੱਡ, ਮਾਣ ਨਾ ਕਰਿਆ ਕਰ ਤੂੰ ਅੰਮ੍ਰਿਤ ਵੇਲੇ ਉੱਠਦਾ, ਮਾਣ ਨਾ ਕਰ ਤੂੰ ਭਗਤੀ ਕਰਦਾ, ਮਾਣ ਨਾ ਕਰਕੇ ਤੂੰ ਵੀ ਚੌਂਕੜਾ ਲਾ ਕੇ ਰੋਜ਼ ਬਹਿਨਾ, ਤਰਲੋਚਨ ਦਾਅਵਾ ਛੱਡ ਦੇ। ਇੱਕ ਕਮੀ ਇਹ ਹੈ ਵੀ ਗੁਰੂ ਧਾਰਨ ਕਰ। ਰੱਬ ਨੇ ਕਿਹਾ ਗੁਰੂ ਤੋਂ ਬਗੈਰ ਨਹੀਂ ਮੈਂ ਦਰਸ਼ਨ ਦਿੰਦਾ, ਕੋਈ ਗੁਰੂ ਵਿਚੋਲਾ ਪਾਉਣਾ ਪਏਗਾ। ਤਰਲੋਚਨ ਨੇ ਉਸੇ ਵਕਤ ਆਪਣੀ ਭਗਤੀ ਦਾ ਦਾਅਵਾ ਛੱਡਿਆ। ਤੇ ਸਾਧ ਸੰਗਤ, ਰਹੀ ਗੱਲ ਗੁਰੂ ਧਾਰਨ ਕਰਨ ਦੀ, ਤਰਲੋਚਨ ਨੇ ਉੱਠ ਕੇ ਹੱਥ ਜੋੜੇ, ਗੋਡਨੇ ਟੇਕੇ, ਲੰਮਿਆਂ ਪੈ ਕੇ ਨਾਮਦੇਵ ਦੇ ਚਰਨਾਂ 'ਚ ਮੱਥਾ ਟੇਕ ਕੇ ਕਿਹਾ, ਜਿਹਨੂੰ ਰੱਬ ਦੇ ਇੰਨੇ ਦਰਸ਼ਨ ਹੋਏ ਹੋਣ, ਉਤੋਂ ਵੱਡਾ ਗੁਰੂ ਹੋਰ ਕੌਣ ਹੋ ਸਕਦਾ ਹੈ? ਲੈ ਨਾਮਦੇਵ, ਅੱਜ ਤੋਂ ਬਾਅਦ ਤਰਲੋਚਨ ਨੇ ਤੈਨੂੰ ਗੁਰੂ ਬਣਾ ਲਿਆ, ਹੁਣ ਤੂੰ ਹੀ ਮੈਨੂੰ ਦਰਸ਼ਨ ਕਰਾਏਗਾ। ਔਰ ਸਾਧ ਸੰਗਤ, ਬਸ ਇਹ ਮਾਣ ਛੱਡਣ ਦੀ ਦੇਰ ਸੀ। ਜਿੱਦਣ ਬ੍ਰਾਹਮਣ ਨੇ ਬਾਬੇ ਛਿੱਪੇ ਨਾਮਦੇਵ ਦੇ ਚਰਨਾਂ 'ਚ ਮੱਥਾ ਟੇਕਿਆ, ਦਾਅਵਾ ਖਤਮ ਹੋ ਗਿਆ, ਗੁਰੂ ਧਾਰਨ ਕਰ ਲਿਆ। ਨਾਮਦੇਵ ਨੂੰ ਗੁਰੂ ਬਣਾ ਕੇ ਤਰਲੋਚਨ ਨੂੰ ਵੀ ਰੱਬ ਦੇ ਦਰਸ਼ਨ ਹੋਏ। ਅੱਜ ਭਗਤ ਤਰਲੋਚਨ ਜੀ ਦੇ ਵੀ ਚਾਰ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ। ਅੱਜ ਭਗਤ ਤਰਲੋਚਨ ਸਾਹਿਬ ਜੀ ਦੇ ਚਾਰ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ। ਔਰ ਸਾਧ ਸੰਗਤ, ਆਪਾਂ ਵੀ ਇਹ ਦੋ ਚਾਰ ਗੱਲਾਂ ਗੁਰਮਤਿ ਦੀਆਂ ਸਿੱਖੀਏ। ਇੱਕ ਤੇ ਦਾਅਵੇ ਛੱਡੋ ਕਿ ਮੈਂ ਐਡਾ ਵੱਡਾ, ਮੈਂ ਦਾਨ ਕੀਤਾ, ਮੈਂ ਆ ਕੀਤਾ, ਦਾਅਵੇ ਛੱਡ ਦਿਓ। ਦੂਜਾ, ਜਿਹਨੂੰ ਵੀ ਬੁਲਾਉਣਾ, ਜੇ ਰੱਬ ਹੱਸ ਕੇ ਬੋਲਦਾ ਨਾ, ਸੱਜਣੋਂ ਹੱਸ ਕੇ ਬੋਲਿਆ ਕਰੋ। ਕੁਛ ਨਹੀਂ ਇੱਥੋਂ ਲੈ ਕੇ ਜਾਣਾ ਦੁਨੀਆ। ਇੱਕ ਦੂਜੇ ਨੂੰ ਦਿਲੋਂ ਸਾਫ਼ ਹੋ ਕੇ ਹੱਸ ਕੇ ਬੁਲਾਓ। ਸਭ ਨੇ ਆਪੋ ਆਪਣੇ ਭਾਗ ਖਾਣੇ ਨੇ, ਕੋਈ ਕਿਸੇ ਦਾ ਹਿੱਸਾ ਨਹੀਂ ਖਾ ਸਕਦਾ। ਸਿਆਣੇ ਕਹਿੰਦੇ ਹੁੰਦੇ ਸੀ, ਹੱਥ ਦੀ ਕੋਈ ਖੋਹ ਸਕਦਾ, ਸੱਜਣੋਂ ਮੱਥੇ ਦੀ ਨਹੀਂ। ਫਿਰ ਕਿਸੇ ਨਾਲ ਕਦੀ ਈਰਖਾ ਕਰਨੀ? ਹੱਸ ਕੇ ਬੋਲੋ ਜੇ ਰੱਬ ਹੱਸ ਕੇ ਬੋਲਦਾ। ਆਪੋ ਆਪਣੇ ਘਰਾਂ ਵਿੱਚ ਨਾਮ ਜ਼ਰੂਰ ਜਪੋ। ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕੱਲ ਤੋਂ ਮਾਘ ਮਹੀਨਾ ਆਰੰਭ ਹੋਣਾ, ਜਦੋਂ ਸਵੇਰੇ ਨੀਂਦ ਤੋਂ ਜਾਗ ਖੁੱਲੇ, 5 ਮਿੰਟ 4 ਮਿੰਟ ਉੱਠ ਕੇ ਆਪਣੇ ਬੈੱਡ ਤੇ ਬਹਿ ਕੇ 4-5 ਮਿੰਟ ਜ਼ਰੂਰ ਜਪ ਲਿਆ ਕਰੋ, waheguru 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 waheguru. ਨਾਲ ਧਿਆਓ ਵੀ ਤੇ ਨਾਲ ਸੁਣੋ ਵੀ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਫਿਰ ਕੀ ਹੋਏਗਾ? ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਬੜੀ ਵੱਡੀ ਪੰਕਤੀ ਹੈ, ਜਿਹਦੇ ਉੱਤੇ ਰੱਬ ਦਇਆ ਕਰੇ ਉਹਦੇ ਅੰਦਰ ਦਇਆ ਪੈਦਾ ਹੁੰਦੀ ਹੈ। ਪਹਿਲਾਂ ਪੰਕਤੀ ਕੀ? 68 ਤੀਰਥ ਸਗਲ ਪੁੰਨ, ਕਾਹਦੇ ਨਾਲ? ਜੀ ਦਇਆ ਪਰਵਾਨ। ਕਿਸੇ ਜੀਵ ਉੱਤੇ ਦਇਆ ਕਰ, ਕਹਿੰਦੇ ਦਇਆ ਵੀ ਉਹ ਕਰ ਸਕਦਾ ਹੈ ਜਿਹਦੇ ਉੱਤੇ ਰੱਬ ਦਇਆ ਕਰੇ। ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਮਾਘ ਸੁੱਚੇ ਸੇ ਕੰਢੀਐ, ਜਿਨ ਗੁਰ ਪੂਰਾ ਮਿਹਰਬਾਨ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਨਾਮ ਜਪੋ, ਆਪੋ ਆਪਣੇ ਘਰਾਂ ਵਿੱਚ ਬਾਣੀ ਪੜ੍ਹੋ, ਖੰਡੇ ਵਾਟੇ ਦੀ ਪੌਲ ਜ਼ਰੂਰ ਛਕੋ, ਫਿਰ ਜ਼ਰੂਰ ਹੋਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੱਛਾ ਭਾਈ, ਸਵੇਰੇ ਮਾਘ ਦਾ ਮਹੀਨਾ ਆਰੰਭ ਹੋਣਾ, ਆਪਾਂ ਇੰਨੀ katha ਸੁਣੀ ਹੈ, ਹਜੇ ਦੀਵਾਨ ਤੁਸੀਂ ਸੁਣਨਾ। ਜਦੋਂ ਨੀਂਦ ਚੋਂ ਜਾਗ ਖੁੱਲੀ, 2-4 ਮਿੰਟ ਜਪ ਲਓਗੇ waheguru waheguru. ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸੰਭਾਲ, ਹੱਥ ਪਾਉ ਕਰ ਕਾਮ ਸਭ ਚਿੱਤ ਨਿਰੰਜਨ ਨਾਲ। ਪਹਿਲਾਂ ਮੁਖ ਤੋਂ ਸੰਭਾਲੀਏ, ਪਹਿਲਾਂ ਜ਼ਬਾਨ ਤੋਂ ਜਪਣਾ ਸ਼ੁਰੂ ਕਰੀਏ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, 2-4 ਮਿੰਟ ਜ਼ਰੂਰ ਜਪ ਲਿਓ। ਜਪ ਲਓਗੇ ਭਾਈ? ਬੀਬੀਓ ਜਪ ਲਓ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਸਵੇਰੇ ਨਾਮ ਜਪਾਂਗੇ। ਜਦੋਂ ਨੀਂਦ ਚੋਂ ਜਾਗ ਖੁੱਲੀ, waheguru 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 waheguru, ਤੁਹਾਡੇ ਕਮਰੇ ਚੋਂ ਆਵਾਜ਼ ਆਉਣੀ ਚਾਹੀਦੀ ਹੈ, waheguru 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 waheguru. ਰੋਜ਼ ਜਪਾਂਗੇ, ਫਿਰ ਜ਼ਰੂਰ ਹੋਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਾਰੀਆਂ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਭਾਈ ਸਤਨਾਮ ਸਿੰਘ ਜੀ ਦਮਦਮੀ ਮੁੱਖ ਸੇਵਾਦਾਰ, ਉਹ ਤੁਹਾਡਾ ਹੁਕਮ ਮੇਰੇ ਤੱਕ ਪਹੁੰਚਾਉਂਦੇ ਨੇ, ਇਸ ਲਈ ਉਹਨਾਂ ਦਾ ਵੀ ਧੰਨਵਾਦ। ਬੜੇ ਦੂਰੋਂ ਦੂਰੋਂ ਸੰਗਤ ਆਈ ਹੈ, ਸਾਰੀਆਂ ਸੰਗਤਾਂ ਨੂੰ ਹਾਰਦਿਕ ਤੌਰ ਤੇ ਜੀ ਆਇਆਂ ਨੂੰ। ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ ਜਿਹੜੇ ਗੁਰੂ ਕੋਲ ਬਹਿ ਕੇ ਸਮਾਂ ਮਨਾ ਰਹੇ। ਨਹੀਂ ਤੇ ਅੱਜ ਲੋਹੜੀ ਦਾ ਦਿਨ, ਲੋਹੜੀ ਦਾ ਮੈਂ ਵੇਖਿਆ ਰਸਤੇ 'ਚ ਇੱਕ ਪਿੰਡ ਚੋਂ ਪਿੱਛੇ ਜੇ ਅਸੀਂ ਲੰਘ ਕੇ ਆਏ, ਇੱਥੋਂ 20-25 ਕਿਲੋਮੀਟਰ, ਤਾਂ ਲੋਕੀ ਇਕੱਠੇ ਹੋਏ, ਉਹ ਦੋ ਸ਼ਰਾਬੀ ਡਿੱਗੇ ਹੋਏ। ਲੋਕੀ ਇਹ ਰਾਤ ਨੂੰ ਸ਼ਰਾਬਾਂ ਪੀ ਪੀ ਕੇ ਡਿੱਗਦੇ ਨੇ। ਤੁਸੀਂ ਕਿੰਨੇ ਵੱਡੇ ਭਾਗਾਂ ਵਾਲੇ, ਤੁਹਾਨੂੰ ਗੁਰੂ ਨੇ ਆਪਣੀ ਗੋਦ ਦਿੱਤੀ, ਚੰਗਾ ਸਮਾਂ ਬਖਸ਼ਿਆ, ਉਹਦੇ ਲਈ ਗੁਰੂ ਦਾ ਸ਼ੁਕਰਾਨਾ ਕਰੀਏ। ਪਾਤਸ਼ਾਹ, ਇਹ ਤੁਸੀਂ ਸੋਝੀ ਦਿੱਤੀ ਹੈ, ਜੇ ਗੁਰੂ ਦਇਆ ਨਾ ਕਰੇ ਲੋਕੀ ਰੁਲਦੇ ਫਿਰਦੇ ਨੇ ਸ਼ਰਾਬਾਂ ਪੀ ਕੇ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। Waheguru ਜੀ ਕਾ ਖਾਲਸਾ, waheguru ji ਕੀ ਫਤਿਹ।